ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਭੈਣ ਕੋਲ ਪੰਜ ਗਾਵਾਂ ਤੇ ਦੋ ਮੱਝਾਂ। ਵੱਧ ਜਾਣਕਾਰੀ ਲਵਾਂਗੇ ਆਪਾਂ ਭੈਣ ਜੀ ਤੋਂ, ਕਰਦੇ ਆਪਾਂ ਭੈਣ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਜੀ ਆਪਣਾ?
ਨਾਮ ਵੀਰੇ ਮੇਰਾ ਊਂ ਤਾਂ ਵੈਸੇ ਕੌੜਾ ਨਿੰਮੋ ਕਹਿੰਦੇ ਨੇ।
ਠੀਕ ਹੈ ਜੀ।
ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਭੈਣ ਜੀ, ਇਹ ਮੱਝ ਦੀ ਦੱਸੋ ਜੀ, ਨੀਲੀ ਰਾਵੀ ਦੀ ਮੱਝ ਦੀ।
ਇਹ ਵੀਰੇ 15 ਦਿਨ ਲੈਂਦੀ ਹੈ ਸੂਣ ਦੇ।
ਹਾਂਜੀ।
ਪਹਿਲੇ ਸੂਏ ਨੇ 15, ਦੂਜੇ ਸੂਏ ਸੂੰਦੀ ਹੈ ਹੁਣ।
ਹਾਂਜੀ।
ਪਹਿਲੇ ਸੂਏ 15 ਕਿਲੋ ਦੁੱਧ ਕੱਢਿਆ ਨੇ।
ਹਾਂਜੀ।
ਥਣ ਲੇਵੇ ਦੀ ਓਕੇ ਰਿਪੋਰਟ ਆ ਪੂਰੀ।
ਠੀਕ ਆ।
ਹਾਂ, 15 ਦਿਨ ਸੂਣ ਦੇ ਵੀ ਲੈਂਦੀ ਹੈ ਜੀ ਬਾਕੀ।
15 ਦਿਨ ਸੂਣ ਦੇ ਬਾਕੀ।
ਹਾਂ।
ਤੇ ਕੀ ਦੂਜਾ ਸੂਆ?
ਦੂਜਾ ਸੂਆ।
ਝੋਟੀ ਆ। ਠੀਕ ਹੈ ਜੀ, ਚੰਗੀ।
ਕਿਸੇ ਵੀ ਕੋਈ ਨੁਕਸ ਦੇ ਆਪਾਂ ਜ਼ਿੰਮੇਦਾਰ ਹਾਂ ਸਾਰੇ।
ਠੀਕ ਆ।
ਹਾਂ।
ਤੇ ਤੋਰ ਦੋ ਜੀ, ਤੋਰੋ ਵੀਰੇ।
ਤੋਰੀ।
ਲਓ ਜੀ, ਤੁਹਾਨੂੰ ਤੋਰ ਕੇ ਦਿਖਾਉਣੇ ਆ। ਨੀਲੀ ਰਾਵੀ ਦੇ ਸ਼ੌਕੀਨ ਕਈ ਭਰਾ ਕਹਿੰਦੇ ਨੀਲੀ ਰਾਵੀ ਚਾਹੀਦੀ ਆ, ਤੇ ਲੈ ਭਰਾ ਪੂਰੀ ਪਿਓਰ, ਪੈਰ ਚਿੱਟੇ, ਮੱਥੇ ਵੱਲ ਤੇ ਕੱਚੀ ਹਾਲੇ ਤੇ ਅੱਖਾਂ ਨੀਲੀਆਂ ਚਿੱਟੀਆਂ, ਠੀਕ ਹੈ ਨਾ। ਚੰਗੀ ਪਲੀ ਪਲੋਸੀ ਆ, ਤੋਰਾ ਤੁਸੀਂ ਦੇਖ ਸਕਦੇ ਹੋ। ਲਓ ਜੀ।
15 ਦਿਨ ਸੂਣ ਦੇ ਲਊ ਵੀਰੇ ਜੀ।
ਠੀਕ ਆ, 15 ਦਿਨ ਦੀ ਕੱਚੀ ਆ ਭਰਾ। ਹਲੇ ਢਿੱਲਾਂ ਢੁੱਲਾਂ ਕਾਫੀ ਪਈਆਂ ਕਰਮਾਂ ਵਾਲੀ ਦੇ। ਲਿਆ ਭਰਾ, ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ, ਬਾਕੀ ਜ਼ੂਮ ਕਰਕੇ ਵੀ ਵਿਖਾਵਾਂਗੇ ਆਪਾਂ ਤੁਹਾਨੂੰ। ਪਹਿਲਾਂ ਫੇਸ ਬਿਊਟੀ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਕੱਦ ਕਾਠ ਬਾਈ ਦੇ ਕੱਦ ਤੋਂ ਅੰਦਾਜ਼ਾ ਲਾ ਸਕਦੇ ਹੋ। ਲਓ ਜੀ, ਲਓ ਜੀ, ਤੁਹਾਨੂੰ ਚੈੱਕ ਕਰ ਸਕਦੇ ਹੋ। ਭੈਣ ਜੀ, ਰੇਟ ਇਹਦਾ?
ਰੇਟ ਵੀਰੇ 1.5 ਲੱਖ।
ਠੀਕ ਆ, 1.5 ਲੱਖ ਰੁਪਏ ਰੇਟ ਆ ਭਰਾ। ਠੀਕ ਆ ਜੀ। ਹਾਂ ਭੈਣ ਜੀ, ਦੂਜੀ ਮੱਝ ਦੇ ਦੱਸੋ।
ਇਹ ਵੀਰੇ 12 ਕਿਲੋ ਦੁੱਧ ਦਿੰਦੀ ਹੈ।
ਹਾਂਜੀ।
ਤੇ ਭਾਵੇਂ ਅਗਲਾ 20 ਟਾਈਮ ਚੋਵੇ।
ਠੀਕ ਆ।
1,30,000 ਰੁਪਏ ਰੇਟ ਆ ਤੇ ਆਹ ਕੱਟਾ ਖੜਾ ਇਹਦਾ।
1,30,000 ਤੇ ਬੱਚਾ ਕੱਟਾ। ਕਿੰਨੇ ਟਾਈਮ ਦੀ ਭੈਣੇ ਸੂਈ ਵੀ ਇਹ?
ਇਹਨੂੰ ਹੋ ਗਏ ਬਾਈ 15।
ਠੀਕ ਆ। ਲਓ ਭਰਾ।
ਸੀਲ ਠੰਡੀ, ਜਦੋਂ ਮਰਜ਼ੀ ਚੋ।
ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ। ਥਣ ਥੁਣ ਬਹੁਤ ਸੋਹਣਾ ਲੱਗਿਆ ਵਾ ਤੇ ਕੱਦ ਕਾਠ ਸੁੱਖ ਨਾਲ ਸੋਹਣਾ। ਤੋਰ ਦੋ ਭੈਣ।
ਤੋਰੀ।
ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਹੋ। ਕੱਦ ਕਾਠ ਸੋਹਣਾ ਸੁੱਖ ਨਾਲ, ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਕੱਟੇ ਦਾ ਥੋੜਾ ਜਿਹਾ ਕਰਦੀ ਆ, ਥੋੜਾ ਜਿਹਾ ਹੱਕ ਦਿੰਦੇ ਆਪਾਂ। ਲਓ ਜੀ, ਲਓ ਭਰਾ, ਚਾਹੇ ਦੋ ਡੰਗ ਭੈਣ ਕਹਿੰਦੀ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ ਭਰਾ। ਠੀਕ ਹੈ ਜੀ, ਲਿਓ ਲਿਓ ਜੀ ਵੀਰੇ, ਲਿਓ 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 ਇੱਧਰ ਦੀ। ਲਓ ਜੀ, ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਹਾਂਜੀ ਭੈਣ ਜੀ, ਗਾਂ ਦੀ ਦੱਸੋ ਜਾਣਕਾਰੀ।
ਗਾਂ ਵੀਰੇ ਇਹ ਆਪਾਂ ਲਈ ਸੀ 2-3 ਮਹੀਨੇ ਪਹਿਲਾਂ, ਮਗਰ ਇਹਦੇ ਵੱਛੀ ਉਧਰ ਖੜੀ, 4 ਮਹੀਨੇ ਹੋ ਗਏ।
ਠੀਕ ਆ।
28,000 ਦੀ ਲਈ ਸੀ। ਆਹ ਇਹਦੀ 34,000 ਦੀ। ਆਹ ਨਾਲ ਦੀ ਬੈੜ ਲਈ ਸੀ।
ਖੜ੍ਹ ਜਾ, ਖੜ੍ਹ ਜਾ, ਇੱਕ ਮਿੰਟ ਪਹਿਲਾਂ।
ਇੱਕ ਮਿੰਟ, ਇੱਕ ਮਿੰਟ।
ਹਾਂ।
ਨਾਲ ਦੀ ਬੈੜ ਲਈ ਸੀ ਆਪਾਂ 32,000 ਦੀ।
ਅੱਛਾ ਜੀ।
ਹੁਣ ਆਪਾਂ ਮੱਝਾਂ ਦਾ ਕੰਮ ਕਰਨ ਲੱਗੇ, ਗਾਈਆਂ ਸਾਰਾ ਕੰਮ ਛੱਡਣਾ।
ਠੀਕ ਆ।
ਉਹਦੇ ਕਰਕੇ ਆਪਾਂ ਤਿੰਨੋਂ ਗਾਈਆਂ ਦੇਵਾਂਗੇ।
ਹਾਂਜੀ।
ਆਹ ਨੇ 20 20 ਦੇ ਦੇਵਾਂਗੇ।
ਆਹ 20,000 ਦੀ। ਕਿੰਨਾ ਦੁੱਧ ਦੇਣਾ?
ਹਾਂ, ਇਹ ਵੀਰੇ ਦਿੰਦੀ ਸੀ 7 ਕਿਲੋ।
6-7 ਲੀਟਰ ਦੁੱਧ ਆ। ਇਹ 20,000 ਦੀ।
ਹਾਂ, ਇਹਦੇ ਮਗਰ ਵੱਛੀ ਡੱਬੀ ਉਧਰ ਖੜੀ ਹੈ, ਹਾਂ।
ਇਹ ਮਗਰ ਵੱਛੀ ਭਰਾ। ਠੀਕ ਆ। ਤੇ ਦੂਜੇ ਨੰਬਰ ਦੱਸੋ ਜੀ ਹੁਣ।
ਇਹ ਵੀਰੇ ਆਪਣਾ ਲਈ ਤਾਂ ਆਪਾਂ ਬਥੇਰੀ ਮਹਿੰਗੀ ਦੀ, ਹੁਣ ਆਪਾਂ ਕੰਮ ਹੀ ਛੱਡਣਾ ਗਾਈਆਂ ਦਾ।
ਅੱਛਾ।
ਇਹ ਆਪਾਂ 20 ਦੀ ਵੀ ਛੱਡ ਦਾਂਗੇ, 7-8 ਕਿਲੋ ਇਹ ਦਿੰਦੀ ਹੈ।
7-8 ਲੀਟਰ ਇਹ ਦਿੰਦੀ ਆ, 20,000 ਦੀ ਭਰਾ ਇਹ ਆਫਰ ਆ ਨਵੇਂ ਸਾਲ ਤੇ। ਥਣ ਥੁਣ ਭੈਣੇ ਓਕੇ ਇਹਨਾਂ ਦੇ?
ਮੈਂ ਕਿਹਾ ਤੂੰ ਟੈਨਸ਼ਨ ਹੀ ਨਾ ਲੈ।
ਠੀਕ ਹੈ ਜੀ, ਕੱਦ ਕਾਠ ਚੈੱਕ ਕਰ ਸਕਦੇ ਹੋ। ਹਾਂਜੀ, ਤੇ ਨਾ ਸਿੰਘਾਂ ਵਾਲੀ ਦਾ ਦੱਸੋ ਜੀ ਜਾਣਕਾਰੀ।
ਸਿੰਘਾਂ ਵਾਲੀ ਵੀਰੇ ਆਪਾਂ ਲਈ ਤਾਂ 32,000 ਦੀ, ਇਹ ਵੀ ਆਪਾਂ 25 ਦੀ ਛੱਡ ਦਾਂਗੇ, ਦੁੱਧ 10 ਕਿਲੋ।
ਹਾਂ, 25,000 ਦੀ 10 ਲੀਟਰ ਦੁੱਧ। ਠੀਕ ਹੈ ਜੀ। ਹਾਂਜੀ, ਸਿੰਘਾਂ ਵਾਲੀ ਇੱਕ ਅਗਲੀ ਆ ਗਈ।
ਹਾਂ, ਇਹ ਤਾਜੀ ਸੂਣ ਵਾਲੀ ਏ।
ਹਾਂਜੀ।
ਇਹ 55,000 ਦੀ ਦੇਵਾਂਗੇ।
55,000 ਦੀ। ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਹੋ। ਕਿੰਨੇ ਦਿਨ ਬਾਕੀ ਭੈਣੇ ਦੇ?
ਇਹ ਲਊਗੀ ਬਾਈ 5-7 ਦਿਨ ਤਾਂ ਲੈ ਜੂਗੀ ਜੀ।
ਠੀਕ ਆ। ਲਓ ਜੀ, ਲੇਵਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਅਗਲੀ ਦਾ ਜੀ।
ਇਹ ਵੀਰੇ ਬਛਰੂ ਮਰ ਗਿਆ ਸੀਗਾ ਤੇ ਉਹਦਾ ਕਰਕੇ ਥੋੜਾ ਜਿਹਾ ਇੱਕ ਟਾਈਮ ਪਾ ਲਈ ਅਸੀਂ ਨੇ ਆਥਣ ਜੀ।
ਹਾਂਜੀ। ਹਾਂਜੀ।
ਇਹ 5 ਕਿਲੋ ਦੁੱਧ ਦੇ ਕੋਈ ਆਊਗਾ ਤਾਂ ਆਪਾਂ ਹੋਇਆ ਸਮਾਂ ਦੇਖ ਲਾਂਗੇ, ਜੇ ਕਿਸੇ ਨੇ ਲੈਣੀ ਹੋਈ ਤਾਂ।
ਠੀਕ।
ਹਾਂ,
ਉਹ ਆਈਡੀਆ ਦੱਸ ਦੇ ਮੋਟਾ ਜਿਹਾ।
10,000 ਦੀ ਛੱਡ ਦਾਂਗੇ।
10,000 ਦੀ ਭਰਾ। ਇਹ ਕਿਹੜੀ ਨਸਲ ਬਾਈ ਦੀ ਭੈਣੇ ਇਹ? ਗਿਰ ਨਸਲ ਦੀ। ਠੀਕ ਹੈ ਨਾ, ਕੰਨ ਕੁੰਨ ਚੈੱਕ ਕਰ ਸਕਦੇ ਹੋ ਤੁਸੀਂ। ਤੇ ਆ ਗਾਵਾਂ ਦੇ ਰੇਟ ਭੈਣ ਨੇ ਦੱਸਤਾ, ਠੀਕ ਹੈ ਨਾ। ਜਿਸ ਕਿਸੇ ਨੂੰ ਜ਼ਰੂਰਤ ਆ ਨੰਬਰ ਮੁਤਾਬਕ ਭੈਣ ਜੀ ਤੋਂ ਦੱਸ ਕੇ ਤੇ ਕੰਟੈਕਟ ਕਰ ਸਕਦੇ ਹੋ, ਭੈਣ ਨਾਲ ਗੱਲਬਾਤ ਕਰ ਸਕਦੇ ਹੋ। ਠੀਕ ਹੈ, ਨੰਬਰ ਭੈਣ ਦਾ ਸਕਰੀਨ ਤੇ ਲਾਵਾਂਗੇ ਜੀ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਠੀਕ ਹੈ ਜੀ। ਕਮੈਂਟ, ਸ਼ੇਅਰ, ਲਾਈਕ ਭਰਾ ਬਣ ਕੇ ਕਰਦਿਆ ਕਰੋ। Okay, bye.